ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਦਲਾਂ ਦਾ ਜਥੇਦਾਰ ਕੀ ਕਹਿੰਦਾ ਜੀ, ਸੁਣ ਲਵੋ।
ਭਾਈ ਉਦੇ ਸਿੰਘ ਦਾ ਨਾਮ ਸੁਣਿਆ ਤੁਸੀਂ? ਸਰਸਾ ਨਦੀ ਦੇ ਨੇੜੇ ਸ਼ਹੀਦ ਹੁੰਦੇ ਆ। ਭਾਈ ਆਪਣੇ ਨਾਮ ਵੀ ਤਗੜੇ ਚਾਹੀਦੇ ਆ।
ਤੁਸੀਂ ਦੇਖੋ ਅੱਜ ਦੇ ਪ੍ਰਚਾਰਕਾਂ ਨੂੰ, ਗੁਰਬਾਣੀ ਦੇ ਸ਼ਬਦ ਯਾਦ ਨੇ, ਗੁਰਬਾਣੀ ਕਹਿੰਦੀ ਕੀ ਆ ਇਹਨਾਂ ਨੂੰ, ਉਹ ਇਹਨਾਂ ਦੇ ਯਾਦ ਨਹੀਂ, ਭੁੱਲ ਗਏ ਨੇ। ਗੁਰੂ ਦੀ ਗੋਲਕ ਵਿੱਚ ਕਿਹੜੀਆਂ ਗੱਲਾਂ ਕਰਕੇ ਜ਼ਿਆਦਾ ਪੈਸੇ ਗਿਰਦੇ ਨੇ, ਜ਼ਿਆਦਾ ਪੈਸੇ ਆਉਂਦੇ ਨੇ, ਇਹ ਪ੍ਰਚਾਰਕ ਇਹਦੇ ਤੇ ਜ਼ਿਆਦਾ ਧਿਆਨ ਰੱਖਦੇ ਨੇ। ਗੁਰੂਆਂ ਦਾ ਇਤਿਹਾਸ ਵੀ ਭੁੱਲ ਚੁੱਕੇ ਨੇ। ਅੱਜ ਦੁਨੀਆ ਤੇ ਇਉਂ ਲੱਗਦਾ ਜਿਵੇਂ ਕਾਲ ਪੈ ਗਿਆ ਹੁੰਦਾ, ਖਤਮ ਹੋ ਗਏ ਹੁੰਦੇ ਨੇ, ਸਾਰੇ ਦੀ ਸਾਰੇ ਹੀ ਖਤਮ ਹੋ ਗਏ ਹੁੰਦੇ ਨੇ। ਜਿਹੜੇ ਗੁਰੂ ਘਰਾਂ ਦੀਆਂ ਕਮੇਟੀਆਂ ਵਾਲੇ ਨੇ ਜਾਂ ਸਿੱਖ ਜਥੇਬੰਦੀਆਂ ਵਾਲੇ ਨੇ, ਉਹ ਖਤਮ ਹੀ ਹੋ ਚੁੱਕੇ ਨੇ। ਸੋਨੂੰ ਦੇਖਣ ਤੋਂ ਲੱਗਦੇ ਨੇ ਕਿ ਇਹ ਸਿੱਖ ਨੇ, ਸਿੰਘ ਨੇ, ਇਹ ਬੋਲਣਗੇ, ਪਰ ਜਦ ਉਹ ਬੋਲਦੇ ਨਹੀਂ, ਇਉਂ ਲੱਗਦਾ ਕਿ ਇਹ ਤਾਂ ਖਤਮ ਹੋ ਚੁੱਕੇ ਨੇ, ਇਹ ਕਿੱਧਰ ਚਲੇ ਗਏ ਨੇ, ਇਹ ਕਿਉਂ ਨਹੀਂ ਬੋਲਦੇ? ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਥੋੜੇ ਦਿਨ ਪਹਿਲਾਂ ਇੱਕ ਜਰਮਨ ਤੋਂ ਕੋਈ ਬੰਦਾ, ਉਸਨੇ ਗੁਰੂਆਂ ਦੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਪੇਸ਼ ਕੀਤਾ ਤੇ ਸਭ ਨੇ ਰੌਲਾ ਪਾਇਆ। ਬਹੁਤ ਚੰਗੀ ਗੱਲ ਆ ਕਿ ਰੌਲਾ ਪਾਇਆ, ਪਾਉਣਾ ਵੀ ਚਾਹੀਦਾ, ਪਰ ਸਾਰੀਆਂ ਗੱਲਾਂ ਤੇ ਦੁਨੀਆ ਤੇ ਸਾਰੇ ਲੋਕ ਨਹੀਂ ਬੋਲਦੇ। ਕਈ ਜਗ੍ਹਾ ਤੇ ਹਰਾਮਖੋਰ ਬਣ ਜਾਂਦੇ ਨੇ, ਗੁਰੂ ਘਰ ਦੇ ਹਰਾਮਖੋਰ, ਗੁਰੂ ਦਾ ਖਾ ਕੇ ਹਰਾਮਖੋਰੀ ਕਰਨ ਲੱਗ ਜਾਂਦੇ ਨੇ। ਅੱਖਾਂ ਨਾਲ ਦੇਖਦੇ ਨੇ, ਕੰਨਾਂ ਨਾਲ ਸੁਣਦੇ ਨੇ, ਦੇਖ ਕੇ ਅਣਦੇਖਿਆ ਕਰਦੇ ਨੇ, ਕਿਉਂਕਿ ਇਹ ਗਲਤੀ ਇਹ ਖੁਦ ਕਰਦੇ ਨੇ ਤਾਂ ਅਣਦੇਖਿਆ ਕਰਦੇ ਨੇ, ਖੁਦ ਗਲਤੀ ਕਰਦੇ ਨੇ ਤਾਂ ਨਹੀਂ ਬੋਲਦੇ, ਕਿਉਂਕਿ ਖੁਦ ਪਾਪ ਕਰਦੇ ਨੇ, ਖੁਦ ਗੁਨਾਹ ਕਰਦੇ ਨੇ। ਗੁਰੂ ਦੀ ਇਹ ਸੰਗਤੇ ਅੱਜ ਤੁਹਾਡਾ ਫਰਜ਼ ਨਹੀਂ ਬਣਦਾ ਕਿ ਤੁਸੀਂ ਇਹਨਾਂ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਆਹ ਬਾਦਲਾਂ ਦੇ ਧੜੇ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਤੇ ਆਹ ਬਾਦਲਾਂ ਦੇ ਜਥੇਦਾਰ ਨੂੰ ਇਹ ਸਵਾਲ ਕਰੋ ਕਿ ਭਾਈ ਤੂੰ ਦਸ ਸੰਗਤਾਂ ਨੂੰ, ਸੋਨੂੰ ਸੰਗਤੇ TV ਦੀ ਸਕਰੀਨ ਤੇ ਦਿਖਾ ਰਿਹਾ, ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਇਹਨੂੰ ਗੜਗੱਜ ਨੂੰ ਤਾਂ ਪਤਾ। ਦੂਜੇ ਪਾਸੇ ਜਨਰਲ ਅਡਵਾਇਰ ਦਾ ਲੋਗੋ ਆ। ਇਹ ਲੋਗੋ ਕਿਹੜੀ ਕੰਪਨੀ ਨੇ ਬਣਾਇਆ ਸੀ, ਉਹ ਇੰਗਲਿਸ਼ 'ਚ ਥੱਲੇ ਲਿਖਿਆ ਵੀ ਹੋਇਆ, ਪੜ੍ਹ ਲੈਣਾ। ਇਸ ਕੰਪਨੀ ਨੇ ਇਹ ਲੋਗੋ ਬਣਾਇਆ ਸੀ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹਨੂੰ ਅੱਜ ਖੰਡੇ ਦਾ ਨਾਂ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਇਹ ਪਾਪੀ। ਇਹ ਲੋਗੋ ਨੂੰ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਦੋ ਝੰਡੇ ਚੜ੍ਹਾਏ ਹੋਏ ਨੇ, ਕਿ ਉਹਨਾਂ ਤੇ ਵੀ ਇਹ ਲੋਗੋ ਲਾਇਆ ਹੋਇਆ, ਕਿਉਂਕਿ ਉਹ ਝੰਡੇ ਨੇ, ਨਿਸ਼ਾਨ ਸਾਹਿਬ ਨਹੀਂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਜਿਹੜੇ ਨਿਸ਼ਾਨ ਸਾਹਿਬ ਸੀ, ਉਹ ਉੱਨੀ ਸੌ ਤੀਹ ਤੋਂ ਪਹਿਲਾਂ ਚੜ੍ਹੇ ਹੁੰਦੇ ਸੀ, ਜਿਨ੍ਹਾਂ ਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ।
ਉਹ ਅਕਾਲ ਤਖਤ ਸਾਹਿਬ ਦੇ ਉੱਤੇ ਚੜ੍ਹੇ ਹੁੰਦੇ ਸੀ, ਉਹ ਅੰਗਰੇਜ਼ਾਂ ਨੇ ਤਾਰ ਦਿੱਤੇ ਸੀ, ਅੱਜ ਤੱਕ ਨਹੀਂ ਚੜ੍ਹਾਏ ਗਏ। ਤੁਸੀਂ ਸਬੂਤ ਦੇਖ ਸਕਦੇ ਹੋ, ਗੜਗੱਜ ਵੀ ਦੇਖਦਾ, ਇਹਨੇ ਤਾਂ ਤਾਲਾ ਲਗਵਾਇਆ ਹੋਇਆ ਉਹ ਇਤਿਹਾਸਕ ਪੌੜੀਆਂ ਨੂੰ। ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੇ ਜਿੰਦਾ ਲਾ ਰੱਖਿਆ, ਜਿੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਜੋ ਮਹਾਰਾਜਾ ਰਣਜੀਤ ਸਿੰਘ ਨੇ ਉਹ ਚਿੱਤਰਕਾਰੀ ਕਰਾਈ ਸੀ, ਇਤਿਹਾਸ ਲਿਖਾਇਆ ਸੀ। ਅੱਜ ਉਹ ਪੌੜੀਆਂ ਨੂੰ ਇਹ ਜਿੰਦਾ ਲਾ ਕੇ ਰੱਖਦੇ ਨੇ। ਹੁਣ ਜਿਹੜਾ ਜਨਰਲ ਅਡਵਾਇਰ ਦਾ ਲੋਗੋ ਆ, ਇਹਦੇ ਤੇ ਅਸੀਂ ਜੁੱਤੀ ਲਾਉਨੇ ਆ। ਜੁੱਤੀ ਤੁਸੀਂ ਦੇਖੋ TV ਦੀ ਸਕਰੀਨ ਤੇ, ਜੁੱਤੀ ਲਾਉਨੇ ਆ। ਇਹ ਬੇਅਦਬੀ ਆ, ਜਨਰਲ ਅਡਵਾਇਰ ਦੇ ਲੋਗੋ ਦੀ ਬੇਅਦਬੀ ਆ, ਜਨਰਲ ਅਡਵਾਇਰ ਦੇ ਝੰਡੇ ਦੀ ਬੇਅਦਬੀ ਆ। ਜਦੋਂ ਇਹ ਜਰਮਨ ਵਾਲੇ ਬੰਦੇ ਲਈ ਇੰਨਾ ਰੌਲਾ ਪਾਉਂਦੇ ਸੀ ਕਿ ਜੀ ਉਹਨੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਪੇਸ਼ ਕੀਤਾ, ਉੱਥੇ ਇਹ ਬੋਲੇ, ਜੇ ਅਸੀਂ ਵੀ ਇਤਿਹਾਸ ਨੂੰ ਬੇਇਤਿਹਾਸ ਕਰਦੇ ਹਾਂ ਤੇ ਅਸੀਂ ਇਹਨਾਂ ਦੇ ਰਿਸ਼ਤੇਦਾਰ ਲੱਗਦੇ ਹਾਂ, ਸਾਡੇ ਲਈ ਕਿਉਂ ਨਹੀਂ ਬੋਲਦੇ? ਪਿਛਲੇ ਪੰਜਾਂ ਸਾਲਾਂ ਤੋਂ ਜੁੱਤੀ ਲਾਉਂਦੇ ਆ ਰਹੇ ਹਾਂ, ਪਿਛਲੇ ਪੰਜਾਂ ਸਾਲਾਂ ਤੋਂ ਜੁੱਤੀ ਲਾਉਂਦੇ ਆ ਰਹੇ ਹਾਂ, ਜਨਰਲ ਅਡਵਾਇਰ ਦੇ ਲੋਗੋ ਤੇ ਗੋਹਾ ਮਾਰਦੇ ਆ ਰਹੇ ਹਾਂ, ਅੱਗ ਲਾਉਂਦੇ ਆ ਰਹੇ ਹਾਂ। ਦੁਨੀਆ ਤੇ ਕਿੰਨੀਆਂ ਗੁਰਦੁਆਰੇ ਦੀਆਂ ਕਿੰਨੀਆਂ ਕਮੇਟੀਆਂ ਨੇ, ਕਿੰਨੀਆਂ ਸਿੱਖ ਜਥੇਬੰਦੀਆਂ ਨੇ, ਬਈ ਕਿਉਂ ਨਹੀਂ ਬੋਲਦੇ? ਇੱਥੇ ਇਹਨਾਂ ਦੇ ਦੰਦਲ ਕਾਹਤੇ ਪੈ ਗਈ ਆ? ਜਦੋਂ ਇਹ ਸਭ ਨੂੰ ਨਿੱਕੀ ਨਿੱਕੀ ਗੱਲ ਤੇ ਬੁਲਾ ਲੈਂਦੇ ਨੇ ਜੀ ਆਜੋ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਤਲਬ ਕਰਦੇ ਆ, ਤੇ ਇੱਥੇ ਇਹ ਕਿਉਂ ਨਹੀਂ ਬੋਲਦੇ? ਇਹ ਜਨਰਲ ਅਡਵਾਇਰ ਦਾ ਲੋਗੋ ਆ ਤਾਂ ਨਹੀਂ ਬੋਲਦੇ। ਗੁਰੂ ਘਰ ਦਾ ਖਾ ਕੇ ਹਰਾਮਖੋਰ ਬਣਦੇ ਆ ਤਾਂ ਨਹੀਂ ਬੋਲਦੇ। ਇਹ ਪਾਪ ਇਹ ਖੁਦ ਕਰਦੇ ਆ ਤਾਂ ਨਹੀਂ ਬੋਲਦੇ, ਕਿਉਂਕਿ ਇਹਨਾਂ ਨੂੰ ਪਾਪ ਕਰਨ ਦੀ ਆਗਿਆ ਜਨਰਲ ਅਡਵਾਇਰ ਨੇ ਦਿੱਤੀ ਹੋਈ ਆ ਕਿ ਕਰੋ ਪਾਪ ਜਿੰਨਾ ਕਰਦੇ ਹੋ। ਸੌਦੇ ਸਾਧ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਵਿਸਾਖ ਵਰਗੀ ਵਿਸਾਖ ਪਾਈ ਸੀ, ਸਭ ਨੇ ਵਿਰੋਧ ਕੀਤਾ। ਹੁਣ ਜਦੋਂ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦਿੰਦੇ ਨੇ ਤੇ ਫਿਰ ਵਿਰੋਧ ਕਰਨ ਦਾ ਫਰਜ਼ ਨਹੀਂ ਬਣਦਾ। ਸੌ ਸਾਲ ਪਹਿਲਾਂ ਇਹ ਅੰਗਰੇਜ਼ਾਂ ਨੇ ਬੇਅਦਬੀ ਕਰਨੀ ਸ਼ੁਰੂ ਕੀਤੀ ਸੀ। ਉਹ ਸਮੇਂ ਦੇ ਜਿਹੜੇ ਅਖੌਤੀ ਸਿੱਖ ਸੀ, ਪਿੱਠੂ ਸੀ ਬ੍ਰਿਟਿਸ਼ ਹਕੂਮਤ ਦੇ, ਉਹਨਾਂ ਨੇ ਇਹ ਲੋਗੋ ਝੰਡਿਆਂ ਤੇ ਲਾਇਆ। ਉਹ ਤੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਹੋਂਦ 'ਚ ਆਈ, ਉਹ ਤੋਂ ਬਾਅਦ ਦੇ ਵਿੱਚ ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ ਇਹਨਾਂ ਨੇ ਗੁੰਮਟਾਂ ਤੇ ਵੀ ਇਹ ਲੋਗੋ ਲਾਉਣਾ ਸ਼ੁਰੂ ਕਰ ਦਿੱਤਾ, ਸਾਰੀ ਜਗ੍ਹਾ ਲਾਉਣਾ ਸ਼ੁਰੂ ਕਰ ਦਿੱਤਾ। ਮੁੜ ਕੇ ਇਤਿਹਾਸ ਸਾਹਮਣੇ ਨਹੀਂ ਲੈ ਕੇ ਆਂਦਾ, ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਸਾਹਮਣੇ ਨਹੀਂ ਲੈ ਕੇ ਆਂਦਾ, ਜੋ ਕਿ ਅੱਜ ਵੀ ਕੈਦ ਕੀਤਾ ਹੋਇਆ।
TV ਦੀ ਸਕਰੀਨ ਤੇ ਦੇਖ ਲਓ ਸੰਗਤੇ, ਕੈਦ ਕੀਤਾ ਹੋਇਆ ਆਹ ਪੌੜੀਆਂ ਨੇ ਦਰਬਾਰ ਸਾਹਿਬ ਦੇ ਅੰਦਰ। ਜਦੋਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਜਾਂਦੇ ਹੋ, ਆਹ ਪੌੜੀਆਂ ਨੇ ਅੰਦਰ, ਇਹ ਪੌੜੀਆਂ ਨੂੰ ਸਦਾ ਲਈ ਜਿੰਦਾ ਲਾ ਕੇ ਰੱਖਿਆ ਹੋਇਆ। ਇਹ ਸ਼੍ਰੋਮਣੀ ਕਮੇਟੀ ਵਾਲੇ ਮਸਟੰਡਿਆਂ ਗੁੰਡਿਆਂ ਨੇ, ਬਾਦਲਾਂ ਦੇ ਗੁੰਡਿਆਂ ਨੇ ਜਿੰਦਾ ਲਾ ਰੱਖਿਆ ਇਹ ਪੌੜੀਆਂ ਨੂੰ। ਜਿੰਦਾ ਖੁਲਵਾ ਕੇ ਅੰਦਰ ਜਾ ਕੇ ਦੇਖੋ। ਗੁਰੂ ਦੀ ਸੰਗਤ ਤਾਂ ਤਦ ਹੀ ਹੋ ਜੇ ਤੁਸੀਂ ਇਹ ਜਿੰਦਾ ਖੁਲਵਾਵੋ। ਸਿੱਖ ਜਥੇਬੰਦੀਆਂ ਤਾਂ ਤਦ ਹੀ ਕਹਾਵੋ ਜੇ ਤੁਸੀਂ ਇਹ ਜਿੰਦਾ ਖੁਲਵਾਵੋ। ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਤਾਂ ਤਦ ਹੀ ਕਹਾ ਸਕਦੇ ਹੋ ਜੇ ਤੁਸੀਂ ਇਹ ਜਿੰਦਾ ਖੁਲਵਾਵੋ। ਜਿੰਦਾ ਖੁਲ੍ਹਾਉਣ ਦੀ ਤੁਹਾਡੇ 'ਚ ਹਿੰਮਤ ਨਹੀਂ, ਕਿਉਂਕਿ ਗੁਰੂ ਘਰ ਦਾ ਖਾ ਕੇ ਹਰਾਮਖੋਰੀ ਕਰਦੇ ਹੋ। ਜੇ ਗੁਰੂ ਘਰ ਦੇ ਸੇਵਕ ਹੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਹੋ, ਤਾਂ ਆਹ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਆ ਜਿੰਦਾ ਖੁਲਵਾਵੋ, ਫੇਰ ਜਾ ਕੇ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਤੁਸੀਂ TV ਦੀ ਸਕਰੀਨ ਤੇ ਦੇਖ ਸਕਦੇ ਹੋ ਕਿ ਪੰਜ ਸਿੰਘ ਜਾ ਰਹੇ ਨੇ, ਉਹਨਾਂ ਕੋਲੇ ਨਿਸ਼ਾਨ ਸਾਹਿਬ ਆ ਨੀਲੇ ਰੰਗ ਦਾ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਇਹ ਪੌੜੀਆਂ ਦੇ ਅੰਦਰ ਆ। ਇਹ ਚਿੱਤਰਕਾਰੀ ਅਠਾਰਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ ਸੀ। ਇਹ ਚਿੱਤਰਕਾਰੀ ਕੀਤੀ ਕਿਹਨੇ ਆ? ਉਹ ਪੇਂਟਰ ਨੇ ਜਿਸ ਨੇ ਗੁਰੂਆਂ ਦੇ ਦਰਸ਼ਨ ਕੀਤੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਿਵੇਂ ਘੋੜੇ ਤੇ ਜਾਂਦੇ ਸੀ, ਉਹਨਾਂ ਕੋਲੇ ਕੀ ਕੀ ਸ਼ਸਤਰ ਹੁੰਦੇ ਸੀ, ਉਸ ਚਿੱਤਰਕਾਰ ਨੇ ਦੇਖੇ ਸੀ। ਅਠਾਰਵੀਂ ਸਦੀ ਦੀ ਗੱਲ ਹੈ ਇਹ। ਉਹ ਸਮੇਂ ਉਹ ਚਿੱਤਰਕਾਰ ਨੇ ਕਿਸੇ ਹੋਰ ਰਾਜੇ ਦੇ ਇਹ ਬਣਾਈ ਸੀ, ਚਿੱਤਰਕਾਰੀ ਕੀਤੀ ਸੀ ਕਿਸੇ ਮਹਿਲ ਦੇ ਵਿੱਚ। ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੇਖਿਆ, ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਲਿਆ ਕੇ ਚਿੱਤਰਕਾਰ ਨੂੰ ਦਰਬਾਰ ਸਾਹਿਬ ਦੇ ਅੰਦਰ ਉਹ ਤਸਵੀਰ ਬਣਵਾਈ, ਚਿੱਤਰਕਾਰੀ ਕਰਾਈ। ਉਹ ਸਮਿਆਂ ਦੇ ਵਿੱਚ ਇਹੀ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਤੁਸੀਂ ਪੁਰਾਣੀਆਂ ਵੀਡੀਓ ਤੇ ਫੋਟੋਆਂ ਵਿੱਚ ਵੀ ਦੇਖ ਸਕਦੇ ਹੋ। ਇਹ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਸੀ। ਇਹ ਸੁਨੇਹਾ ਦਿੰਦੇ ਸੀ ਦੁਨੀਆ ਨੂੰ ਕਿ ਨੀਲਾ ਰੱਬ ਆ ਸਭ ਦੇ ਲਈ ਆ, ਕੋਲੇ ਕਿਰਪਾਨ ਰੱਖਣੀ ਆ, ਢਾਲ ਰੱਖਣੀ ਆ, ਕਟਾਰ ਰੱਖਣੀ ਆ, ਸ਼ਸਤਰਧਾਰੀ ਹੋਣਾ। ਪਰ ਤੁਹਾਨੂੰ ਕੀ ਬਣਾ ਦਿੱਤਾ? ਨਚਾਰ। ਬ੍ਰਿਟਿਸ਼ ਹਕੂਮਤ ਨੇ ਨੱਚਣ ਲਾ ਦਿੱਤਾ, ਨੱਚਣ ਕੁੱਦਣ ਵਾਲੇ ਬਣਾ ਦਿੱਤਾ ਤੇ ਇਹ ਸਭ ਸ਼ਸਤਰ ਤੁਹਾਡੇ ਕੋਲੋਂ ਖੋਹ ਲਏ। ਉਹਨਾਂ ਨੇ ਉਹ ਆਪਣਾ ਲੋਗੋ ਦੇ ਦਿੱਤਾ ਜੀ, ਇਹਨੂੰ ਕਹੋ ਖੰਡਾ। ਉਸ ਵੇਲੇ ਦੇ ਮੁਸਟੰਡੇ ਕਹਿਣ ਲੱਗ ਗਏ, ਜਿਹੜੇ ਸਰਕਾਰੀ ਸੀ, ਬ੍ਰਿਟਿਸ਼ ਹਕੂਮਤ ਦੇ ਕੁੱਤੇ ਸੀ, ਉਹ ਕਹਿਣ ਲੱਗ ਗਏ, ਮੁੜ ਕੇ ਸਾਰੇ ਹੀ ਕਹੀ ਜਾਂਦੇ ਨੇ, ਅੱਜ ਤੱਕ ਉਹੀ ਬੋਲੀ ਜਾਂਦੇ ਨੇ, ਖੰਡਾ ਖੰਡਾ ਖੰਡਾ। ਇਹਨਾਂ ਪਾਪੀਆਂ ਦੇ ਸਾਹਮਣੇ ਜੁੱਤੀ ਲਾਉਣਾ, ਇਹ ਬੋਲਦੇ ਕਿਉਂ ਨਹੀਂ? ਮਰ ਗਏ ਨੇ, ਮਰ ਮਰ ਗਏ ਨੇ, ਮਰ ਗਏ ਨੇ, ਜਿਉਂਦੇ ਨਹੀਂ ਹੈਗੇ ਦੁਨੀਆ ਤੇ, ਬੋਲਦੇ ਕਾਤੇ ਨਹੀਂ? ਪਰ ਸਾਨੂੰ ਪਤਾ ਇਹ ਮਰ ਗਏ ਨੇ, ਕਿਉਂਕਿ ਗਲਤੀ ਖੁਦ ਕਰਦੇ ਨੇ। ਇਹ ਜਿਹੜੀਆਂ ਇਹ ਗਲਤੀਆਂ ਕਰਦੇ ਨੇ, ਉਹ ਪਰਮਿਸ਼ਨ ਦਿੱਤੀ ਸੀ ਉਹਨੇ ਜਨਰਲ ਅਡਵਾਇਰ ਨੇ। ਅੱਜ ਇਹ ਗੁਰੂਆਂ ਦੇ ਸਿੰਘ ਨਹੀਂ ਹੈਗੇ, ਜਨਰਲ ਅਡਵਾਇਰ ਦੇ ਚੇਲੇ ਨੇ ਪਾਪੀ, ਪਰ ਦਿਖਾਵਾ ਕਰਦੇ ਨੇ, ਪੈਸੇ ਤੇ ਧਿਆਨ ਆ, ਬਸ ਪੈਸਾ ਇਹਨਾਂ ਕੋਲੇ ਆਈ ਜਾਵੇ, ਗੁਰੂ ਦੀ ਗੋਲਕ ਖਾਈ ਜਾਣ, ਇਹ ਇਹਨਾਂ ਦੀ ਔਕਾਤ ਆ ਅੱਜ ਦੀ। ਗੁਰੂ ਦੀ ਇਹ ਸੰਗਤ ਆਵਾਜ਼ ਉਠਾਓ, ਬੋਲੋ, ਤੁਹਾਡਾ ਵੀ ਫਰਜ਼ ਬਣਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।